ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। dhan dhan ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ। ਸਾਧ ਸੰਗਤ ਜੀ, ਹੁਣ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਅੱਗੇ ਇੱਕ ਬੇਨਤੀ ਹੈ ਕਿ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਜ਼ਰੂਰ ਸੁਣਨਾ ਜੀ। ਚਲੋ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜਦੋਂ ਪਰਮਾਤਮਾ ਦੀ ਕਿਰਪਾ ਹੋ ਜਾਵੇ ਨਾ, ਪਰਮਾਤਮਾ ਦੀ ਮਿਹਰ ਹੋ ਜਾਵੇ ਨਾ, ਫਿਰ ਕਿੰਨਾ ਵੀ ਵੱਡਾ ਕੰਮ ਹੋਵੇ, ਕਿੰਨਾ ਵੀ ਅੜਿਆ ਹੋਇਆ ਕੰਮ ਹੋਵੇ, ਕਿੰਨਾ ਵੀ ਮੁਸ਼ਕਿਲ ਵਾਲਾ ਕੰਮ ਹੋਵੇ ਨਾ, ਜਦੋਂ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ ਨਾ, ਫਿਰ ਅੜੇ ਤੋਂ ਅੜਿਆ ਕੰਮ ਵੀ, ਔਖੇ ਤੋਂ ਔਖਾ ਕੰਮ ਵੀ ਪੰਜ ਮਿੰਟਾਂ ਦੇ ਵਿੱਚ ਉਹ ਕਰ ਦਿੰਦੇ ਨੇ, ਉਹ ਸੁਖਾਲਾ ਕਰ ਦਿੰਦੇ ਨੇ, ਉਹ ਬੜੀ ਛੇਤੀ ਪੂਰਾ ਕਰ ਦਿੰਦੇ ਨੇ, ਕਿਉਂਕਿ ਪਰਮਾਤਮਾ ਦੀ ਮਿਹਰ ਹੀ ਇਸ ਤਰ੍ਹਾਂ ਦੀ ਹੈ, ਪਰਮਾਤਮਾ ਦੀ ਕਿਰਪਾ ਹੀ ਇਸ ਤਰ੍ਹਾਂ ਦੀ ਹੈ। ਪਰਮਾਤਮਾ ਦੀ ਕਿਰਪਾ ਆਪਾਂ ਕਿਸ ਤਰੀਕੇ ਦੇ ਨਾਲ ਲੈਣੀ ਹੈ? ਜਦੋਂ ਆਪਾਂ ਬਾਣੀ ਨੂੰ ਪਿਆਰ ਨਾਲ ਪੜ੍ਹਦੇ ਹਾਂ, ਬਾਣੀ ਨੂੰ ਵਿਧੀ ਦੇ ਨਾਲ ਜਦੋਂ ਆਪਾਂ ਕਰਦੇ ਹਾਂ, ਤਾਂ ਫਿਰ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ। ਹੁਣ ਤੁਹਾਨੂੰ ਦੱਸਦੇ ਹਾਂ, ਜਪੁਜੀ ਸਾਹਿਬ ਜੀ ਦੀ ਇਸ ਪੌੜੀ ਦਾ ਜਾਪ ਜੇਕਰ ਤੁਸੀਂ ਇਸ ਵਿਧੀ ਦੇ ਨਾਲ ਕਰੋਗੇ ਤਾਂ ਤੁਹਾਡੇ ਰੁਕੇ ਹੋਏ ਕੰਮ ਹੈ ਜਿਹੜੀ ਬਹੁਤ ਛੇਤੀ ਪੂਰੇ ਹੋ ਜਾਣਗੇ। ਆਪ ਉੱਤੇ ਪਰਮਾਤਮਾ ਦੀ ਕਿਰਪਾ ਬਹੁਤ ਛੇਤੀ ਬਣ ਜਾਊਗੀ। ਸਾਧ ਸੰਗਤ ਜੀ, ਜਦੋਂ ਆਪਾਂ ਪਾਠ ਕਰਦੇ ਹਾਂ ਨਾ, ਆਪਾਂ ਕੀ ਗਲਤੀ ਕਰ ਬਹਿੰਦੇ ਹਾਂ? ਇੱਕ ਤਾਂ ਆਪਾਂ ਟਾਈਮ, ਇੱਕ ਸਮਾਂ ਨਹੀਂ ਬੰਨ੍ਹਦੇ। ਇੱਕ ਸਮੇਂ ਦੇ ਨਾਲ ਜਦੋਂ ਵੀ ਆਪਾਂ ਪਾਠ ਕਰਦੇ ਹਾਂ, ਅੰਮ੍ਰਿਤ ਵੇਲੇ ਜੇ ਤੁਸੀਂ ਇਸ਼ਨਾਨ ਕਰਕੇ ਪਾਠ ਕਰਦੇ ਹੋ ਤਾਂ ਕਦੇ ਪੰਜ ਵਜੇ ਕਰ ਲਿਆ, ਕਦੇ ਛੇ ਵਜੇ ਕਰ ਲਿਆ, ਕਦੇ ਸੱਤ ਵਜੇ ਕਰ ਲਿਆ। ਇਹ ਸਭ ਤੋਂ ਵੱਡੀ ਗਲਤੀ ਹੈ। ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਪਾਠ ਕਰਨਾ ਹੈ ਤੇ ਤੁਸੀਂ ਇੱਕ ਸਮਾਂ ਹੀ ਬੰਨ੍ਹਣਾ ਹੈ। ਜਿਹੜੇ ਸਮੇਂ ਤੁਸੀਂ ਪਾਠ ਕਰ ਸਕਦੇ ਹੋ ਉਹੀ ਸਮਾਂ ਰੱਖਣਾ ਹੈ। ਕਦੇ ਉਸ ਵੇਲੇ ਜਾਂ ਉਸ ਵੇਲੇ ਇਹ ਨਹੀਂ। ਇੱਕ ਸਮਾਂ ਹੈ ਜਿਹੜਾ ਹੁੰਦਾ ਇਹ ਬਹੁਤ ਹੀ ਆਪਾਂ ਨੂੰ ਉਹ ਉਸ ਸਮੇਂ ਦੇ ਵੇ ਇੱਕ ਸਮੇਂ ਨਾਲ ਆਪਾਂ ਨੂੰ ਬਹੁਤ ਛੇਤੀ ਫਲ ਮਿਲਦਾ ਹੈ। ਦੂਸਰੀ ਗਲਤੀ ਆਪਾਂ ਕੀ ਕਰ ਬੈਠਦੇ ਹਾਂ? ਆਪਾਂ ਜਦੋਂ ਪਾਠ ਕਰਦੇ ਹਾਂ ਤੇ ਆਪਾਂ ਧਿਆਨ ਹੈ ਜਿਹੜਾ ਆਪਾਂ ਕੰਮਾਂ ਕਾਰਾਂ ਦੇ ਵਿੱਚ ਲਾਈ ਰੱਖਦੇ ਹਾਂ ਆਪਣੇ। ਆਪਾਂ ਵੈਸੇ ਤਾਂ ਆਪਾਂ ਪਾਠ ਕਰੀ ਜਾਂਦੇ ਹੁਣ, ਪਰ ਆਪਣੀ ਸੁਰਤ ਹੈ ਜਿਹੜੀ ਆਪਾਂ ਕਿਸੇ ਗੱਲ 'ਚ, ਜੇ ਕਿਸੇ ਨੇ ਕੁਛ ਕਹਿ ਤਾ ਆਪਾਂ ਉੱਥੇ ਉਲਝੇ ਰਹਿੰਦੇ ਹਾਂ। ਚਾਹੇ ਕੋਈ ਘਰ ਵਿੱਚ ਕੋਈ ਵੀ ਦੁੱਖ ਤਕਲੀਫ ਹੈ ਤਾਂ ਉੱਥੇ ਆਪਾਂ ਉਸੇ ਉਸੇ ਬਾਰੇ ਹੀ ਸੋਚਦੇ ਰਹਿੰਦੇ ਹਾਂ ਅਤੇ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਆਪਾਂ ਕਦੋਂ ਪਾਠ ਪੂਰਾ ਕਰ ਦਿੱਤਾ। ਇਹ ਸਭ ਤੋਂ ਵੱਡੀ ਗਲਤੀ ਹੈ ਜਦੋਂ ਆਪਾਂ ਧਿਆਨ ਨਾਲ ਪਾਠ ਨਹੀਂ ਕਰਦੇ। ਪਾਠ ਬੇਸ਼ੱਕ ਦੀ ਤੁਸੀਂ ਜੇ ਅੱਧਾ ਘੰਟਾ ਕਰਦੇ ਹੋ ਤਾਂ ਵੀਹ ਮਿੰਟ ਹੀ ਕਰ ਲਓ, ਪਰ ਕਰੋ ਉਸ ਨੂੰ ਪੂਰੇ ਆਪਣਾ ਧਿਆਨ ਦੇ ਨਾਲ। ਪੂਰਾ ਧਿਆਨ ਹੈ ਜਿਹੜਾ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਰੱਖਣਾ ਚਾਹੀਦਾ। ਜਦੋਂ ਆਪਾਂ ਪਾਠ ਕਰਦੇ ਹਾਂ, ਜਦੋਂ ਪੂਰੇ ਧਿਆਨ ਨਾਲ ਕਰਦੇ ਹਾਂ, ਫਿਰ ਆਪਾਂ ਨੂੰ ਪਰਮਾਤਮਾ ਦੀ ਕਿਰਪਾ ਆਪਣੇ ਉੱਤੇ ਹੁੰਦੀ ਹੈ। ਫਿਰ ਆਪਣੇ ਪਰਮਾਤਮਾ ਦੀ ਦ੍ਰਿਸ਼ਟੀ ਫਿਰ ਆਪਣੇ ਉੱਤੇ ਬਹੁਤ ਛੇਤੀ ਪੈਂਦੀ ਹੈ। ਜਦੋਂ ਆਪਾਂ ਆਪਣਾ ਮਨ ਹੀ ਪਰਮਾਤਮਾ ਨਾਲ ਨਹੀਂ ਜੁੜਦਾ, ਫਿਰ ਪਰਮਾਤਮਾ ਦਾ ਆਪਣੇ 'ਤੇ ਕਿਰਪਾ ਕਿਵੇਂ ਹੋਊਗੀ? ਜਿਹੜੀ ਆਤਮਾ ਹੈ, ਇਸ ਨੂੰ ਪਰਮਾਤਮਾ ਨਾਲ ਮਿਲਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਕੋਈ ਵੀ ਕਨੈਕਸ਼ਨ ਹੋਣਾ ਬਹੁਤ ਜ਼ਰੂਰੀ ਹੈ। ਪਰਮਾਤਮਾ ਦੀ ਕਿਰਪਾ ਲੈਣ ਦੇ ਲਈ ਪਰਮਾਤਮਾ ਨਾਲ ਕਨੈਕਸ਼ਨ ਕਰਨਾ ਬਹੁਤ ਜ਼ਰੂਰੀ ਹੈ। ਕਨੈਕਸ਼ਨ ਬਹੁਤ ਛੇਤੀ ਹੋ ਜਾਂਦਾ ਹੈ ਅੰਮ੍ਰਿਤ ਵੇਲੇ। ਪਰਮਾ ਆਤਮਾ ਦਾ ਕਨੈਕਸ਼ਨ ਪਰਮਾਤਮਾ ਨਾਲ ਬਹੁਤ ਛੇਤੀ ਹੁੰਦਾ ਅੰਮ੍ਰਿਤ ਵੇਲੇ, ਕਿਉਂਕਿ ਸ਼ਾਂਤੀ ਹੁੰਦੀ ਚਾਰ ਚੁਫੇਰੇ। ਤੁਸੀਂ ਇਹ ਤਾਂ ਸੁਣਿਆ ਹੀ ਹੋਣਾ ਵੀ ਆਪਾਂ ਜਿਸ ਕਿਸੇ ਨੂੰ ਯਾਦ ਕਰਦੇ ਹੁੰਦੇ ਹਾਂ ਤਾਂ ਉਹ ਉਹਦਾ ਫੋਨ ਆ ਜਾਂਦਾ ਹੈ, ਚਾਹੇ ਉਸ ਵੇਲੇ ਉਸਦਾ ਕੋਈ ਨਾ ਕੋਈ ਆਪਾਂ ਨੂੰ ਮੈਸੇਜ ਜਾਂ ਉਹਦਾ ਫੋਨ ਕਿਸੇ ਨਾ ਕਿਸੇ ਤਰੀਕੇ ਉਹ ਬੰਦਾ ਆਪਾਂ ਨੂੰ ਉਹ ਮਿਲ ਜਾਂਦਾ ਹੈ, ਜਦੋਂ ਉਸਨੂੰ ਆਪਾਂ ਪੂਰੇ ਸ਼ਿੱਦਤ ਨਾਲ ਯਾਦ ਕਰਦੇ ਹਾਂ। ਅਤੇ ਇਹ ਸ੍ਰਿਸ਼ਟੀ ਦਾ ਨਿਯਮ ਹੈ, ਜਿਹਨੂੰ ਵੀ ਆਪਾਂ ਯਾਦ ਕਰਦੇ ਹਾਂ ਉਹਦੇ ਵੀ ਦਿਮਾਗ ਵਿੱਚ ਆਪਣਾ ਆਪਣੀ ਯਾਦ ਘੁੰਮਣੀ ਸ਼ੁਰੂ ਹੋ ਜਾਂਦੀ ਹੈ। ਉਹ ਵੀ ਫਿਰ ਜਦੋਂ ਕਿਤੇ ਆਪਾਂ ਗੱਲ ਕਰਾਂਗੇ, ਆਪਾਂ ਨੂੰ ਕਹੂਗਾ ਵੀ ਹਾਂ, ਮੈਂ ਤੁਹਾਨੂੰ ਦੋ ਤਿੰਨ ਦਿਨਾਂ ਦਾ ਯਾਦ ਕਰ ਰਿਹਾ। ਇਹ ਪ੍ਰਕਿਰਤੀ ਦਾ ਨਿਯਮ ਹੈ, ਪ੍ਰ ਪ੍ਰਕਿਰਤੀ ਦਾ ਨਿਯਮ ਇਹ, ਪਰਮਾਤਮਾ ਨੇ ਇਹ ਸ੍ਰਿਸ਼ਟੀ ਹੀ ਇਸ ਤਰੀਕੇ ਨਾਲ, ਜਦੋਂ ਆਪਣਾ ਇੱਕ ਕਨੈਕਸ਼ਨ ਹੈ, ਜਿਹੜਾ ਦਿਲ ਦਾ ਕਨੈਕਸ਼ਨ ਹੈ, ਜਦੋਂ ਦੂਸਰੇ ਨੂੰ ਆਪਾਂ ਪੂਰੇ ਸ਼ਿੱਦਤ ਨਾਲ ਯਾਦ ਕਰਦੇ ਹਾਂ, ਆਪਣਾ ਕਨੈਕਸ਼ਨ ਉਸ ਤੱਕ ਪਹੁੰਚ ਜਾਂਦਾ ਹੈ। ਇਸ ਕਰਕੇ ਜਦੋਂ ਵੀ ਤੁਸੀਂ ਪਾਠ ਕਰਦੇ ਹੋ, ਆਪਣੀ ਆਤਮਾ ਨੂੰ ਪਰਮਾਤਮਾ ਦੇ ਨਾਲ ਜੋੜਨਾ ਸ਼ੁਰੂ ਕਰ ਦਿਓ। ਜਿੰਨੀ ਛੇਤੀ ਆਤਮਾ ਦਾ ਪਰਮਾਤਮਾ ਨਾਲ ਕਨੈਕਸ਼ਨ ਜੁੜੂਗਾ, ਓਨੀ ਹੀ ਛੇਤੀ ਆਪਣਾ ਜੋ ਵੀ ਅਰਦਾਸ ਹੈ, ਜੋ ਵੀ ਰੁਕਿਆ ਹੋਇਆ ਕੰਮ ਹੈ ਜਾਂ ਦੁੱਖ ਤਕਲੀਫ ਹੈ, ਕੋਈ ਵੀ ਆਪਣੇ ਘਰ ਦੇ ਨਾਲ ਜੁੜੀ ਹੋਈ ਕੋਈ ਵੀ ਮਜਬੂਰੀ ਹੈ, ਉਹ ਤੁਹਾਡੀ ਪਰਮਾਤਮਾ ਤੱਕ ਬਹੁਤ ਛੇਤੀ ਪਹੁੰਚੂਗੀ। ਇਹ ਦੋ ਗਲਤੀਆਂ ਆਪਾਂ ਕਰਦੇ ਹਾਂ। ਪਹਿਲਾਂ ਤੁਸੀਂ ਆਪਣਾ ਨਿਯਮ ਬਣਾਓ, ਇੱਕ ਸਮਾਂ ਬੰਨੋ, ਜਿਸ ਵੇਲੇ ਵੀ ਤੁਸੀਂ ਅੰਮ੍ਰਿਤ ਵੇਲੇ ਪਾਠ ਕਰ ਸਕਦੇ ਹੋ, ਇੱਕ ਸਮੇਂ ਦੇ ਨਾਲ ਇਕਤਾਲੀ ਦਿਨ ਉਸ ਸਮੇਂ ਦੇ ਨਾਲ ਪਾਠ ਹਰ ਰੋਜ਼ ਕਰੋ। ਕੋਲੇ ਪਾਣੀ ਰੱਖ ਕੇ ਕਰੋ, ਸੁੱਚੇ ਵਸਤਰ ਪਾ ਕੇ, ਥੱਲੇ ਵੀ ਸੁੱਚਾ ਵਸਤਰ ਬ ਵਿਛਾ ਕੇ, ਫਿਰ ਪਰਮਾਤਮਾ ਨੂੰ ਪੂਰਾ ਅੰਤਰ ਧਿਆਨ ਯਾਦ ਕਰਕੇ ਅਰਦਾਸ ਕਰਕੇ ਜਦੋਂ ਤੁਸੀਂ ਪਾਠ ਕਰੋਗੇ। ਪਾਠ ਦੇ ਤਾਂ ਪੂਰੇ ਜਪੁਜੀ ਸਾਹਿਬ ਵਿੱਚ ਹੀ ਪੂਰੀ ਪੂ ਬਹੁਤ ਕੁਛ ਹੈ, ਪਰਮਾਤਮਾ ਨੇ ਬਹੁਤ ਕੁਛ ਸੰਜੋ ਕੇ ਰੱਖਿਆ ਹੋਇਆ ਪੂਰੇ ਜਪੁਜੀ ਸਾਹਿਬ ਵਿੱਚ ਹੀ। ਜੇ ਕਹਿੰਦੇ ਗ੍ਰੰਥ ਸਾਹਿਬ ਨੂੰ ਸਮਝਣਾ ਹੈ ਤਾਂ ਜਪੁਜੀ ਸਾਹਿਬ ਦੀ ਪਾੜੀ ਬਾਣੀ ਪੜ੍ਹ ਲਵੋ, ਪੂਰੇ ਗ੍ਰੰਥ ਸਾਹਿਬ ਦਾ ਹੀ ਸਮੋ ਕੇ ਜਪੁਜੀ ਸਾਹਿਬ ਵਿੱਚ ਰੱਖਿਆ ਹੋਇਆ ਹੈ। ਪੂਰੇ ਸਭ ਜਪੁਜੀ ਸਾਹਿਬ 'ਚ ਬਹੁਤ ਜ਼ਿਆਦਾ ਤਾਕਤ ਹੈ। ਪਰ ਜੇਕਰ ਤੁਸੀਂ ਤੀਜੀ ਪੌੜੀ ਨੂੰ ਨਿਰੰਤਰ ਕਰੋਗੇ, ਚਾਹੇ ਗਿਆਰਾਂ ਵਾਰ ਜਾਂ ਇੱਕੀ ਵਾਰ ਚਾਹੇ ਇਕਤਾਲੀ ਵਾਰ, ਇੱਕ ਸਮੇਂ ਬੰਨ੍ਹ ਕੇ ਕੋਲੇ ਪਾਣੀ ਰੱਖ ਕੇ ਜੋ ਅਰਦਾਸ ਤੁਸੀਂ ਕਰਨੀ ਹੈ, ਜੋ ਰੁਕਿਆ ਹੋਇਆ ਕੰਮ ਹੈ ਜਾਂ ਅੜਿਆ ਹੋਇਆ ਕੰਮ ਹੈ, ਉਸਨੂੰ ਜਦੋਂ ਤੁਸੀਂ ਇਕਤਾਲੀ ਦਿਨ ਹਰ ਰੋਜ਼ ਇੱਕ ਸਮੇਂ ਦੇ ਨਾਲ ਜਾਂ ਇੱਕੀ ਵਾਰ, ਘੱਟ ਤੋਂ ਘੱਟ ਇੱਕੀ ਵਾਰ ਤਾਂ ਤੀਜੀ ਪੌੜੀ ਦਾ ਪਾਠ ਤੁਸੀਂ ਜਾਪ ਕਰਨਾ ਹੀ ਕਰਨਾ ਹੈ ਅਤੇ ਧਿਆਨ ਲਾ ਕੇ ਕਰਨਾ ਹੈ, ਧਿਆਨ ਨਹੀਂ ਇੱਧਰ ਉੱਧਰ ਭਟਕਾਉਣਾ। ਫਿਰ ਦੇਖਿਓ ਤੁਹਾਡਾ ਕਿਵੇਂ ਰੁਕਿਆ ਹੋਇਆ ਕੰਮ ਹੈ ਜਾਂ ਕੋਈ ਵੀ ਤਕਲੀਫ ਹੈ, ਕਿੰਨੀ ਛੇਤੀ ਪਰਮਾਤਮਾ ਉਸ ਦੇ ਉੱਤੇ ਮਿਹਰ ਕਰਦਾ। ਪਰਮਾਤਮਾ ਦੇ ਜਦੋਂ ਕਿਰਪਾ ਦੇ ਦਰਵਾਜ਼ੇ ਖੁੱਲ੍ਹ ਜਾਂਦੇ ਹੈ ਨਾ, ਫਿਰ ਕੋਈ ਵੀ ਕੰਮ ਆਪਣਾ ਅੜਦਾ ਨਹੀਂ। ਪਰਮਾਤਮਾ ਦੀ ਦ੍ਰਿਸ਼ਟੀ ਹੀ ਇੰਨੀ ਵੱਡੀ ਹੈ, ਪਰਮਾਤਮਾ ਦੀ ਕਿਰਪਾ ਹੀ ਇੰਨੀ ਵੱਡੀ ਹੈ ਕਿ ਆਪਾਂ ਨੂੰ ਥੋੜ੍ਹਾ ਜਿਹਾ ਹੀ ਕਦਮ ਚੱਕਣ ਦੇ ਨਾਲ ਪਰਮਾਤਮਾ ਦੇ ਦਰਵਾਜ਼ੇ ਆਪਣੇ ਲਈ ਖੁੱਲ੍ਹ ਜਾਂਦੇ ਨੇ। ਸਾਧ ਸੰਗਤ ਜੀ, ਫਿਰ ਸਭ ਤੋਂ ਵੱਡੀ ਗਲਤੀ ਆਪਾਂ ਇਹ ਕਰਦੇ ਹਾਂ, ਆਪਾਂ ਧਨ ਦੌਲਤ, ਸ਼ੋਹਰਤ, ਬੱਚਿਆਂ ਦੇ ਕਾਮਯਾਬੀ ਦੇ ਲਈ ਪਤਾ ਨਹੀਂ ਆਪਾਂ ਕੀ ਕੀ ਅਰਦਾਸਾਂ ਹਰ ਵੇਲੇ ਪਰਮਾਤਮਾ ਜੀ ਦੇ ਅੱਗੇ ਕਰਦੇ ਰਹਿੰਦੇ ਹਾਂ। ਪਰ ਪਰਮਾਤਮਾ ਕਹਿੰਦੇ ਇਹ ਵੀ ਸਭ ਦਿਨ ਸਾਰਾ ਦਿਨ ਮੰਗੀ ਹੀ ਜਾਂਦੇ ਰਹਿੰਦੇ, ਪਰ ਕਦੇ ਮੇਰੀ ਮੈਨੂੰ ਤਾਂ ਕਦੇ ਮੰਗਿਆ ਹੀ ਨਹੀਂ ਵੀ ਪਰਮਾਤਮਾ ਜੀ ਆਪ ਜੀ ਦੇ ਨਾਲ ਸਦਾ ਹੀ ਸਾਰੀ ਉਮਰ ਹੀ ਜੁੜੇ ਰਹੀਏ, ਸਾਰੀ ਉਮਰ ਹੀ ਆਪ ਜੀ ਦੀ ਬਾਣੀ ਪੜ੍ਹਦੇ ਰਹੀਏ। ਸਾਧ ਸੰਗਤ ਜੀ, ਨਾਲ ਨਾਲ ਇਹ ਵੀ ਅਰਦਾਸ ਕਰਿਆ ਕਰੋ ਵੀ ਪੂਰੀ ਉਮਰ ਪੂਰਾ ਪਰਿਵਾਰ ਆਪ ਜੀ ਦੇ ਚਰਨਾਂ ਦੇ ਨਾਲ ਜੁੜਿਆ ਰਹੇ, ਪੂਰਾ ਪਰਿਵਾਰ ਆਪ ਜੀ ਦੀ ਬਾਣੀ ਨਾਲ ਜੁੜਿਆ ਰਹੇ। ਇਹ ਵੀ ਅਰਦਾਸ ਹਰ ਰੋਜ਼ ਕਰਿਆ ਕਰੋ ਸਾਧ ਸੰਗਤ ਜੀ। ਜਦੋਂ ਵੀ ਕੋਈ ਦਾਤ ਮੰਗਦੇ ਹੋ, ਨਾਲ ਬਾਣੀ ਦੀ ਦਾਤ ਵੀ ਮੰਗਿਆ ਕਰੋ। ਵੀ ਜਿੱਥੇ ਪਰਮਾਤਮਾ ਦਾ ਵਾਸ ਹੋ ਜਾਂਦਾ ਸਾਧ ਸੰਗਤ ਜੀ, ਉਸੇ ਕਿਸੇ ਵੀ ਉਸ ਘਰ ਦੇ ਵਿੱਚ ਕਿਸੇ ਵੀ ਘਰ ਚੀਜ਼ ਦੀ ਕਮੀ ਨਹੀਂ ਰਹਿੰਦੀ, ਕਿਸੇ ਚੀਜ਼ ਦੀ ਟੋਟ ਨਹੀਂ ਰਹਿੰਦੀ, ਜਿੱਥੇ ਪਰਮਾਤਮਾ ਦਾ ਵਾਸ ਹੋ ਜਾਂਦਾ। ਜਿਸ ਘਰ ਦੇ ਵਿੱਚ ਛੋਟੇ ਤੋਂ ਲੈ ਕੇ ਵੱਡੇ ਤੱਕ ਬਾਣੀ ਦਾ ਵਾਸ ਹੈ, ਜਿਹੜੇ ਪਰਿਵਾਰ ਨਿਤਨੇਮ ਨਿਤਨੇਮ ਦਾ ਪਾਠ ਕਰਦੇ ਨੇ, ਉਹਨਾਂ ਦੇ ਘਰਾਂ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਇਸ ਕਰਕੇ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਪਰਮਾਤਮਾ ਨੂੰ ਮੰਗਿਆ ਕਰੋ, ਬਾਣੀ ਨੂੰ ਮੰਗਿਆ ਕਰੋ, ਫਿਰ ਜਿਹੜੀਆਂ ਦਾਤਾਂ ਹੈ ਉਸ ਤੋਂ ਬਾਅਦ ਮੰਗਿਆ ਕਰੋ। ਸਾਧ ਸੰਗਤ ਜੀ, ਜਦੋਂ ਆਪਾਂ ਨਵੇਂ ਨਵੇਂ ਬਾਣੀ ਨਾਲ ਜੁੜਦੇ ਹਾਂ, ਨਵੇਂ ਨਵੇਂ ਬਾਣੀ ਪੜ੍ਹਨ ਲੱਗਦੇ ਹਾਂ, ਨਹੀਂ ਪਤਾ ਹੁੰਦਾ ਕਿ ਇਹ ਨਿਯਮ ਹੈ, ਬਾਣੀ ਆਪਾਂ ਨੂੰ ਕੀ ਸਮਝਾਉਂਦੀ ਹੈ, ਕਿਸ ਕਿਸ ਵਿਧੀ ਦੇ ਨਾਲ ਆਪਾਂ ਪਾਠ ਕਰਨੇ ਆ, ਕਿਸ ਤਰੀਕੇ ਦੇ ਨਾਲ ਪਾਠ ਕਰਨੇ ਆ। ਜਾਂ ਆਪਾਂ ਗੁਰੂ ਘਰ ਜਾ ਕੇ ਸੇਵਾ ਕਰਦੇ ਹਾਂ ਤਾਂ ਆਪਾਂ ਕੀ ਕਰਦੇ ਹਾਂ, ਸੇਵਾ ਕਰਦੇ ਹਾਂ, ਆਪਾਂ ਭੈਣਾਂ ਬੀਬੀਆਂ ਨਾਲ ਗੱਲਾਂ ਕਰਦੇ ਰਹਿਣਾ, ਚਾਹੇ ਵੀਰ ਹੈ ਭੈਣਾਂ ਹੈ, ਆਪਾਂ ਆਪਸ 'ਚ ਗੱਲਾਂ ਕਰਦੇ ਰਹਿੰਦੇ ਹਾਂ। ਸਭ ਤੋਂ ਵੱਡੀ ਗਲਤੀ ਕਰਦੇ ਹਾਂ ਸਾਧ ਸੰਗਤ ਜੀ, ਜਦੋਂ ਆਪਾਂ ਗੱਲਾਂ ਕਰਦੇ ਰਹਿੰਦੇ ਹਾਂ। ਜਦੋਂ ਵੀ ਤੁਸੀਂ ਸੇਵਾ ਕਰਦੇ ਹੋ, ਸਿਰਫ ਆਪਣੇ ਮਨ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਦਾ ਜਾਪ ਚੱਲਣਾ ਚਾਹੀਦਾ ਹੈ ਅਤੇ ਚਰਨਾਂ ਦੇ ਵਿੱਚ ਬਸ ਆਪਦੇ ਮਨੋਂ ਅਰਦਾਸ ਹੀ ਕਰਦੇ ਰਹਿਣਾ ਜਿੰਨਾ ਚਿਰ ਸੇਵਾ ਕਰਦੇ। ਪਰਮਾਤਮਾ ਜੀ, ਮੇਰਾ ਇਹ ਰੁਕਿਆ ਹੋਇਆ ਕੰਮ ਹੈ, ਆਪ ਜੀ ਬਹੁਤ ਛੇਤੀ ਕਿਰਪਾ ਕਰੋ ਮੇਰੇ ਅਤੇ ਪਰਿਵਾਰ 'ਤੇ। ਮੇਰਾ ਜਿਹੜਾ ਵੀਹ ਸਾਲਾਂ ਦਾ ਕੰਮ ਹੈ ਜਾਂ ਕਿੰਨਾ ਵੀ ਟਾਈਮ ਦਾ ਰੁਕਿਆ ਹੋਇਆ ਕੰਮ ਹੈ, ਉਹ ਦੇਖਿਓ ਜਦੋਂ ਪਰਮਾਤਮਾ ਦੀ ਕਿਰਪਾ ਹੋ ਗਈ। ਕਿਰਪਾ ਆਪਾਂ ਆਪ ਲੈਣੀ ਹੈ। ਜੇ ਸੇਵਾ ਕਰਦੇ ਹਾਂ, ਪਾਠ ਕਰਦੇ ਹਾਂ ਆਪਾਂ, ਜਦੋਂ ਆਪਾਂ ਧਿਆਨ ਲਾਵਾਂਗੇ, ਮਨ ਜੋੜਾਂਗੇ, ਫੇਰ ਹੀ ਆਪਾਂ ਨੂੰ ਪਰਮਾਤਮਾ ਦੀ ਕਿਰਪਾ ਮਿਲਣੀ ਹੈ। ਸਾਧ ਸੰਗਤ ਜੀ, ਇਕੱਲੀ ਬਾਣੀ ਪੜ੍ਹਨਾ, ਚਾਹੇ ਆਪਾਂ ਸੇਵਾ ਕਰੀਏ, ਆਪਣਾ ਧਿਆਨ ਕਿਤੇ ਹੋਰ ਆ, ਗੱਲਾਂ ਕਰਾਂ ਕਰੀ ਜਾਵਾਂਗੇ, ਫਿਰ ਆਪਣੇ 'ਤੇ ਪਰਮਾਤਮਾ ਦੀ ਕਿਰਪਾ ਨਹੀਂ ਹੋਣੀ। ਮਨ ਨੂੰ ਵੀ ਜੋੜਨਾ ਪਊਗਾ, ਤਨ ਨੂੰ ਵੀ ਪਰਮਾਤਮਾ ਨਾਲ ਜੋੜਨਾ ਪਊਗਾ, ਫਿਰ ਪਰਮਾਤਮਾ ਦੀ ਕਿਰਪਾ ਹੋਣੀ ਹੈ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਤੁਹਾਨੂੰ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਣਾ ਜੀ। ਹੋਰ ਵੀਡੀਓ ਲੈ ਕੇ ਆਵਾਂਗੇ, ਇਸ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।